ਪਿੰਡ ਚੰਦਭਾਨ ਵਿਖੇ ਇੱਕ ਨਿੱਜੀ ਪ੍ਰਾਈਵੇਟ ਬੱਸ ਵੱਲੋਂ ਔਰਤ ਨੂੰ ਮਾਰੀ ਟੱਕਰ, ਮੌਕੇ ਤੇ ਹੋਈ ਮੌਤ। ਪਿੰਡ ਵਾਸੀਆਂ ਲਗਾਇਆ ਧਰਨਾ। ਆਓ ਸੁਣਦੇ ਹਾਂ ਕੀ ਕਹਿਣਾ ਹੈ ਪਿੰਡ ਵਾਸੀਆਂ ਦਾ।
ਤੇਜ਼ ਦਵਾਲਦੇ ਆ।
ਹੂੰ
ਅੱਜ ਤੱਕ ਅਸੀਂ ਗਵਰਨਮੈਂਟ ਦੀ ਬੱਸ ਦਾ ਕਿਤੇ ਐਕਸੀਡੈਂਟ ਨਹੀਂ ਹੋਇਆ ਦੇਖਿਆ ਜੀ।
ਹੂੰ
ਸਾਡੀ ਪੰਤਾਲੀ ਛਿਆਲੀ ਸਾਲ ਦੀ ਉਮਰ ਹੋ ਗਈ, ਪ੍ਰਾਈਵੇਟ ਬੱਸਾਂ ਦੇ ਐਕਸੀਡੈਂਟ ਹੁੰਦੇ ਆ।
ਪ੍ਰਾਈਵੇਟ ਐਕਸੀਡੈਂਟ ਹੁੰਦੇ।
ਹਾਂ, ਪੰਦਰਾਂ ਦਿਨ ਪਹਿਲਾਂ ਇਹਨੇ ਇੱਕ ਟੈਂਪੂ ਵਾਲੇ ਚ ਮਾਰੀ ਜੀਐਨਟੀ ਬੱਸ ਇਹੀ, ਤੇ ਹੁਣ ਅਹ, ਉਹਦੇ ਬਾਅਦ ਦੀਪ ਦਾ ਐਕਸੀਡੈਂਟ ਹੋਇਆ, ਸਾਡੇ ਕਾਲਜ ਕੋਲੇ ਮੁੰਡਾ ਮਾਰਿਆ ਇਹਨੇ।
ਹੂੰ ਹੂੰ ਹੂੰ
ਤੀਜਾ ਐਕਸੀਡੈਂਟ ਹੋ ਗਿਆ ਪੰਦਰਾਂ ਦਿਨਾਂ ਦੇ ਵਿੱਚ ਹੀ।
ਹੂੰ ਮਤਲਬ ਪ੍ਰਾਈਵੇਟ ਬੱਸ ਦਾ ਐਕਸੀਡੈਂਟ ਹੁੰਦਾ?
ਸਭ ਤੋਂ ਵੱਧ ਪ੍ਰਾਈਵੇਟ ਬੱਸ ਦਾ ਜੀ, ਗਵਰਨਮੈਂਟ ਦੀ ਬੱਸ ਦਾ ਐਕਸੀਡੈਂਟ ਦੇਖਿਆ ਨਹੀਂ ਸੀ ਹੋਇਆ ਤੱਕ ਹੋਇਆ।
ਹੂੰ ਹੂੰ ਇਹ ਜਿਹੜੀ ਬੀਬੀ ਮਰੀ ਹੈ ਪਰਿਵਾਰ ਦੇ ਵਿੱਚੋਂ?
ਪਰਿਵਾਰ ਦੇ ਵਿੱਚ ਉਹਦੇ ਦੋ ਬੱਚੇ ਆ ਜੀ, ਇੱਕ ਤਾਂ ਪੰਦਰਾਂ ਸੋਲਾਂ ਸਾਲ ਦਾ ਬੇਟਾ ਹੈ, ਸੋਲਾਂ ਕੁ ਮਹੀਨਿਆਂ ਦਾ, ਇੱਕ ਸੱਤ ਕੁ ਸਾਲ ਦਾ ਬੇਟਾ ਜੀ।
ਹੂੰ ਹੂੰ ਕਿੰਨੀ ਕੁ ਉਮਰ ਦੱਸੀ?
ਪੈਂਤੀ ਕੁ ਸਾਲ ਦੀ ਉਮਰ ਹੈ ਜੀ।
ਪੈਂਤੀ ਸਾਲ।
ਹਾਂਜੀ ਹਾਂਜੀ।
ਤੇ ਤੇ ਇਹ ਕਾਸਟ ਤੇ ਸੀਗੇ?
ਇਹ ਤੁਰੇ ਹੋਏ ਦਵਾਈ ਲੈ ਕੇ ਜੈਤੋ ਕੋਲੋਂ ਆਈ ਤੇ ਪਿਛਲੇ ਪਾਸੇ ਮਾਰੀ ਬੱਸ ਜੀ ਇਹਦੇ।
ਪਿਛਲੇ ਪਾਸੇ।
ਹਾਂਜੀ ਹਾਂਜੀ। ਆਪ ਦੇਖ ਸਕਦੇ ਹੋ, ਦੇਖੋ ਕਿੱਥੇ ਉਧਰੋਂ ਆਈ ਹੈ, ਇੱਥੇ ਤੇ ਉਹ ਉੱਥੋਂ ਚੱਕਿਆ ਉਹਨੂੰ, ਕਿੱਥੇ ਸਿੱਟੇ ਨਾਲ ਲਿਆ ਕੇ।
ਮੰਡੀ ਤੇ ਉਹਦੇ ਕੋਲੇ ਆਟੋ ਆ ਜੀ, ਉਹ ਤੜਕੇ ਆਟੋ ਲੈ ਕੇ ਜਾਂਦਾ ਮੰਡੀ ਨੂੰ, ਉਹਦੇ ਵਿੱਚ ਮਾਰੀ ਇਹੀ ਬੱਸ ਸੀ, ਮਾਰ ਕੇ ਭੱਜ ਗਿਆ।
ਹੂੰ ਹੂੰ ਅੱਛਾ।
ਉਹ ਜਦੋਂ ਅੱਡੇ ਜਾ ਕੇ ਖੜ ਗਿਆ, ਉਹ ਅੱਡੇ ਜਾ ਕੇ ਲਾਂਭਾ ਦੇਣ ਲੱਗਿਆ, ਕਹਿੰਦਾ ਇੱਥੇ ਵੀ ਖੜਾ ਹੀ ਆ, ਕਿੰਨਾ ਚਿਰ ਹੋ ਗਿਆ, ਰੂਤ ਰੂਤ ਕਰਦਾ ਮੈਨੂੰ ਮਾਰਿਆ ਸੀ।
ਹੂੰ ਹੂੰ
ਉਹਦੇ ਉਲਟੇ ਨੇ ਸਿਰ 'ਚ ਰਾੜ ਮਾਰੀ।
ਡਰਾਈਵਰ ਨੇ?
ਹਾਂ।
ਅੱਛਾ, ਮਤਲਬ ਐਡਾ
ਉਹਦੇ ਮੁੰਡੇ ਸਾਡੇ ਟਾਂਕੇ ਲੱਗੇ ਹੋਏ ਆ ਜੀ ਸਿਰ 'ਚ।
ਅੱਛਾ ਅੱਛਾ, ਵੀ ਐਡਾ ਹੰਕਾਰਿਆ ਵਾ ਡਰਾਈਵਰ ਇਹ।
ਹਾਂ। ਕਿਹੜਾ ਆਹ ਜਿਹੜਾ ਹੁਣ ਗਿਆ? ਨਹੀਂ, ਉਹ ਭੋਖੜੇ ਦਾ ਸੀ ਡਰਾਈਵਰ।